ਅ, ਜਿਹੜਾ ਅੱਜ ਬਲਾਕ ਵਲਟੋਹਾ ਅੱਗੇ ਧਰਨਾ ਦਿੱਤਾ ਗਿਆ ਵੀ ਕਾਂਗਰਸੀ ਆਗੂਆਂ ਦਾ ਦੋਸ਼ ਆ, ਵਰਕਰਾਂ ਦਾ ਦੋਸ਼ ਆ ਵੀ ਜਿਹੜੀ ਉਹ ਲਿਸਟਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹ ਇੱਕ ਉਹ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ। ਇਹ ਮਤਲਬ ਤੁਸੀਂ ਬਤੌਰ ਨਾਇਬ ਤਹਿਸੀਲਦਾਰ ਇੱਥੇ ਡਿਊਟੀ ਨਿਭਾ ਰਹੇ ਹੋ, ਇਹ ਮਤਲਬ ਅਸਲ ਕੀ ਮਤਲਬ ਹੈਗਾ ਜੀ ਇਹ ਮਸਲਾ?
ਕੋਈ ਗੱਲ ਨਹੀਂ ਗੀ, ਕੋਈ ਕਿਸੇ ਕਿਸਮ ਦਾ ਕੋਈ ਗੱਲ ਨਹੀਂ ਗੀ। ਲਿਸਟਾਂ ਵੀ ਸਾਰੀਆਂ ਦੇ ਦਿੱਤੀਆਂ ਇਹਨਾਂ ਨੂੰ, ਪਹਿਲਾਂ ਹੀ ਕਿਹਾ ਸੀ ਆ ਕੇ ਲੈ ਜਾਓ। ਲਿਸਟਾਂ ਸਾਡੇ ਕੋਲ ਜਦੋਂ ਆਉਂਦੀਆਂ ਉਦੋਂ ਹੀ ਦੇਣੀਆਂ ਸੀ, ਜਦੋਂ ਆਈਆਂ ਉਦੋਂ ਕਿਹਾ ਇਹਨਾਂ ਨੂੰ ਆ ਕੇ ਲੈ ਜਾਓ। ਬਾਕੀ ਚੁੱਲ੍ਹਾ ਟੈਕਸ ਵਾਲਾ ਕੋਈ ਚੱਕਰ ਹੀ ਨਹੀਂ ਹੈ, ਸਰਕਾਰ ਨੇ ਕਲੀਅਰ ਕਰਤਾ ਵੀ ਐਫੀਡੇਵਿਟ ਲਾ ਦਿਓ, ਨਹੀਂ ਮਿਲਦਾ ਤੇ ਬਾਕੀ ਉਹ ਵੀ ਸ਼ਾਮ ਤੱਕ ਇਹਨਾਂ ਨੂੰ ਜ- ਜ- ਆ ਜਾਣਾ ਸਾਰਿਆਂ ਨੇ, ਜਿਹੜੇ ਉਹ ਕਟਾਉਣੇ ਰਸੀਦ ਉਹ ਕਟਾ ਲੈਣ, ਐਫੀਡੇਵਿਟ ਲਾਉਣਾ ਐਫੀਡੇਵਿਟ ਲਾ ਲੈਣ।
ਨਹੀਂ, ਜਿਸ ਤਰ੍ਹਾਂ ਹੁਣ ਤੁਸੀਂ ਇੱਥੇ ਬਲਾਕ ਦੇ ਵਿੱਚ ਬੈਠੇ ਹੋ, ਨਾ ਤਾਂ ਇੱਥੇ ਕੋਈ ਪੰਚਾਇਤ ਸੈਕ ਅਹ ਸਕੱਤਰ ਆ, ਨਾ ਬੀ ਡੀ ਪੀ ਓ ਸਾਹਿਬ ਹਾਜ਼ਰ ਆ, ਵੀ ਇਹ ਮਤਲਬ
ਉਹ ਸਮਾਨ ਲੈਣ ਗਏ ਜੀ, ਜਿਹੜਾ ਸਮਾਨ ਇਹਨਾਂ ਨੂੰ ਦੇਣਾ ਉਹ ਲੈਣ ਗਏ, ਉਹ ਸ਼ਾਮ ਤੱਕ ਆ ਜਾਣਾ।
ਇਹ ਪੰਚਾਇਤ ਦਾ ਕੋਈ ਵੀ ਅਧਿਕਾਰੀ ਵੀ ਇੱਥੇ ਹਾਜ਼ਰ ਨਹੀਂ?
ਉਹ ਸਾਰੇ ਬੰਦੇ ਨਹੀਂ ਹੈਗੇ ਆ।
ਅੱਛਾ ਜੀ।
ਹਾਂ, ਦਫ਼ਤਰ ਵਾਲੇ ਬੈਠੇ, ਉਹ ਰੋਜ਼ ਲਿਸਟਾਂ ਦੇ ਰਹੇ।
ਅੱਛਾ ਜੀ। ਉਹ ਜਿਹੜਾ ਮਤਲਬ ਜਿਹੜਾ ਕਲਰਕ ਟਾਈਪ ਹੈਗੇ, ਬਾਕੀ ਪੰਚਾਇਤ ਦੂਜੇ ਅਧਿਕਾਰੀ ਨਹੀਂ ਹੈਗੇ?
ਹਾਂ ਹਾਂ, ਉਹ ਸਾਰੇ ਉਹਨਾਂ ਦੇ ਨਾਲ ਗਏ।
ਅੱਛਾ ਜੀ।
ਅੱਜ ਸਰ, ਅੱਜ ਤੱਕ ਕੋਈ ਸਰਪੰਚਾਂ ਪੰਚਾਂ ਦੀ ਕੋਈ ਨੋਮੀਨੇਸ਼ਨ ਫਾਈਲ ਹੋਈ ਕਿ ਨਹੀਂ?
ਨਹੀਂ, ਅਜੇ ਤੱਕ ਕੋਈ ਨਹੀਂ ਹੋਈ, ਅਸੀਂ ਵੇਟ ਕਰ ਰਹੇ ਹਾਂ, ਸ਼ਾਇਦ ਸ਼ਾਮ ਤੱਕ ਹੋਣ ਦੀ ਆਸ ਆ ਵੀ ਹੋ ਜਾਏਗੀ।
ਸਰ, ਤੁਹਾਡੀ ਅਹ, ਕੀ ਡਿਊਟੀ ਹੈ ਜੀ ਇੱਥੇ?
ਤੇ ਸੁਪਰਵਿਜ਼ਨ।
ਤੁਸੀਂ? ਅੱਛਾ ਜੀ, ਠੀਕ ਹੈ ਜੀ, ਓਕੇ ਸਰ।
ਕਰਨ ਲਿਆ ਬਲੋ ਵਲਟੋਹਾ ਬਲਾਕ 'ਚ।
ਦੇਖੋ, ਜਿੱਦਣ ਦਾ ਚੋਣ ਦਾ ਪ੍ਰੋਸੀਜਰ ਸ਼ੁਰੂ ਹੋਇਆ ਵਾ, ਜਿਹੜੀਆਂ ਸਰਕਾਰ ਵੱਲੋਂ, ਕਮਿਸ਼ਨ ਵੱਲੋਂ ਜਿਹੜੀਆਂ ਡਿਊਟੀਆਂ ਲੱਗੀਆਂ ਸੈਕਟਰੀ ਸਾਹਿਬਾਨਾਂ ਦੀਆਂ, ਬੀਡੀਓ ਦੀਆਂ, ਹੋਰ ਅਫਸਰ ਸਾਹਿਬਾਨਾਂ ਦੀਆਂ, ਵੀ ਲੋਕਾਂ ਨੂੰ ਜਿਹੜੀ ਆ ਵੋਟਰ ਸੂਚੀ ਜਿਹੜੀ ਆ ਉਹ ਮਿਲ ਸਕੇ, ਤਾਂ ਜੋ ਲੋਕਾਂ ਵੇਖ ਕੇ ਵੀ ਕਿਹੜੀ ਵਾਰਡ ਸਾਡੀ ਕਿੱਥੇ ਕਿੱਥੇ ਵੋਟਾਂ, ਆਪਦਾ ਕੰਮ ਸ਼ੁਰੂ ਕਰ ਕਰਨ। ਪਰ ਸਿਆਸੀ ਦਬਾਅ ਹੇਠ ਆ ਕੇ ਜਿਹੜਾ ਵਾ ਇਹ ਕਰਮਚਾਰੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਔਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਆ ਰਹੀ ਸੀ। ਉਹ ਲਿਸਟ ਹੀ ਨਹੀਂ ਪਿੰਡ ਦੀ ਹੈਗੀ ਤੇ ਕਿਸੇ ਨੇ ਕੀ ਕੰਮ ਕਰਨਾ? ਸੋ ਉਹਦੇ ਵਾਸਤੇ ਅੱਜ ਸਾਰਿਆਂ ਨੂੰ ਅਸੀਂ ਕੱਲ੍ਹ ਪਰਸੋਂ ਤੋਂ ਹੀ ਇਹਨਾਂ ਨੂੰ ਚੇਤਾਵਨੀ ਦੇ ਰਹੇ ਵੀ ਸੋਮਵਾਰ ਸਾਨੂੰ ਬਾਰਾਂ ਵਜੇ ਤੱਕ ਲਿਸਟਾਂ ਦੇ ਦਿਓ, ਔਰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਅਸੀਂ ਬਾਹਰ ਬਹਿ ਕੇ ਧਰਨੇ ਦੇ ਉੱਤੇ ਅਸੀਂ ਬੈਠੇ ਰਹੇ ਵੀ ਸਾਨੂੰ ਲਿਸਟਾਂ ਦੇ ਦਿਓ, ਸਾਨੂੰ ਕੋਈ ਚਾਨਣਾ ਪਾਓ। ਪਰ ਅੱਗੋਂ ਸਾਨੂੰ ਇਹ ਜਵਾਬ ਆਉਂਦਾ ਵੀ ਜਿੰਨਾ ਚਿਰ ਤੱਕ ਮੌਜੂਦਾ ਐਮ ਐਲ ਏ ਦਾ ਟੈਲੀਫੋਨ ਨਹੀਂ ਆਉਂਦਾ, ਅਸੀਂ ਲਿਸਟ ਕਿਸੇ ਨੂੰ ਨਹੀਂ ਦੇ ਸਕਦੇ। ਫਿਰ ਮਜਬੂਰੀ ਦੇ ਵਿੱਚ ਜਿਹੜੇ ਲੋਕ ਭਾਵੁਕ ਹੋ ਕੇ ਅੰਦਰ ਜਿਹੜਾ ਵਾ ਬਲਾਕ ਦਾ ਜਿਹੜਾ ਤਹਿਸੀਲਦਾਰ ਔਰ ਹੋਰ ਅਫਸਰ ਸਾਹਿਬਾਨਾਂ ਦਾ ਘਿਰਾਓ ਕੀਤਾ, ਔਰ ਉਸ ਤੋਂ ਬਾਅਦ ਇਹਨਾਂ ਲੋਕਾਂ ਦੇ ਦਬਾਅ ਹੇਠ ਆ ਕੇ ਜਿਹੜਾ ਵਾ ਇਹ ਕਰਮਚਾਰੀ ਜਿਹੜੇ ਆ ਲਿਸਟਾਂ ਦੇਣ ਨੂੰ ਮਜਬੂਰ ਹੋਏ, ਔਰ ਤਕਰੀਬਨ ਸਾਰੀਆਂ ਲਿਸਟਾਂ ਮਿਲ ਗਈਆਂ, ਔਰ ਕੁਛ ਅੱਠਾਂ ਸੱਤਾਂ ਪਿੰਡਾਂ ਦੀਆਂ ਵਾ ਜਿਨ੍ਹਾਂ ਦੀਆਂ ਲਿਸਟਾਂ ਕਹਿੰਦੇ ਛਪੀਆਂ ਹੀ ਨਹੀਂ ਗਈਆਂ। ਸੋ ਇੱਥੋਂ ਇਹਨਾਂ ਦੀ ਮਾਨਸਿਕਤਾ, ਇਹਨਾਂ ਦੀ ਨਲਾਇਕੀ, ਇਹਨਾਂ ਦੀ ਕਾਬਲੀਅਤ ਮੌਜੂਦਾ ਸਰਕਾਰ ਦੀ ਔਰ ਅਫਸਰਸ਼ਾਹੀ ਦੀ ਸਾਬਤ ਹੁੰਦੀ ਵੀ ਤੁਹਾਡੇ ਕੋਲ ਲਿਸਟਾਂ ਜੇ ਛਪੀਆਂ ਨਹੀਂ ਅਜੇ ਤੱਕ ਹੈਗੀਆਂ ਤੇ ਤੁਸੀਂ ਲਿਸਟਾਂ ਦਿਓਗੇ ਕਿੱਥੋਂ? ਇਹਨਾਂ ਚੀਜ਼ਾਂ ਦੀ ਜਾਣਕਾਰੀ ਅਸੀਂ ਹੁਣ ਇਸ ਤੋਂ ਬਾਅਦ ਡੀ ਸੀ ਸਾਹਿਬ ਨੂੰ ਔਰ ਹੋਰ ਚੋਣ ਕਮਿਸ਼ਨ ਨੂੰ ਜਿਹੜੀਆਂ ਵਾ ਚਿੱਠੀ ਲਿਖ ਕੇ, ਈਮੇਲ ਕਰਕੇ ਉਹਨਾਂ ਨੂੰ ਜਾਣਕਾਰੀ ਕਰਾਵਾਂਗੇ ਵੀ ਲਿਸਟਾਂ ਸਾਨੂੰ ਮੁਹੱਈਆ ਕਰਾਈਆਂ।
ਖੇਮਕਰਨ ਦੇ ਵਿੱਚ ਤਕਰੀਬਨ ਇਹੋ ਪ੍ਰੋਬਲਮ ਜਿਹੜੀ ਦੇਖਣ ਨੂੰ ਸਾਹਮਣੇ ਆ ਰਹੀ ਹੈ। ਔਰ ਕੀ ਉਹਨਾਂ ਨੇ ਗੇਟ ਬੰਦ ਕਰਤਾ ਸੀ ਬਾਅਦ ਜਦੋਂ ਤੁਸੀਂ ਬੈਠੇ?
ਨਹੀਂ, ਉਹ ਗੇਟ ਬੰਦ ਕਰਤਾ ਸੀ, ਔਰ ਜਿਹੜੇ ਉਹਨਾਂ ਦੇ ਚੇਤੇ ਆਉਂਦੇ ਸੀ ਉਹ ਮਗਰਲੇ ਬੰਨੇ ਜਿਹੜੀ ਕੰਧ ਆ ਉੱਥੇ ਉਹਨਾਂ ਨੂੰ ਲਿਸਟਾਂ ਦੇ ਕੇ ਪਿੱਛੋਂ ਦੀ ਤੋਰੀ ਜਾਂਦਾ ਸੀ, ਔਰ ਜਿਹੜੇ ਸਵੇਰ ਤੋਂ ਸਾਡੇ ਜਿਹੜੇ ਨੌ ਵਜੇ ਤੋਂ ਜਿਹੜੇ ਭੁੱਖੇ ਭਾਣੇ ਇੱਥੇ ਸਾਡੇ ਵਰਕਰ ਸਾਹਿਬਾਨ ਬੈਠੇ ਸੀ, ਉਹਨਾਂ ਨੂੰ ਜਲੀਲ ਕਰਨ ਡਏ ਸੀ।
ਹੂੰ।
ਔਰ ਕੱਲ੍ਹ ਅਸੀਂ ਦਸ ਵਜੇ ਦਾ ਜਿਹੜਾ ਪ੍ਰੋਗਰਾਮ ਆ ਉਹ ਭਿੱਖੀਵਿੰਡ ਬਲਾਕ, ਉੱਥੇ ਵੀਡੀਓ ਦਾ ਇਸੇ ਤਰੀਕੇ ਨਾਲ ਰੱਖਿਆ। ਉੱਥੋਂ ਦੇ ਜਿਹੜੇ ਸਾਡੇ ਉਮੀਦਵਾਰ ਆ, ਉਹ ਸਾਰੇ ਹੀ ਉੱਥੇ ਜਿਹੜੇ ਮੈਂਬਰ, ਪੰਚ, ਸਰਪੰਚ ਉੱਥੇ ਪਹੁੰਚ ਕੇ ਆਪਦੀਆਂ ਲਿਸਟਾਂ ਲੈਣਗੇ। ਜੇ ਦੇਣਗੇ ਤੇ ਠੀਕ ਹੈ, ਨਹੀਂ ਦੇਣਗੇ ਤਾਂ ਫਿਰ ਜੋ ਵੀ ਪ੍ਰੋਟੈਸਟ ਉੱਥੇ ਕਰਾਂਗੇ।
ਇੱਕ ਭੁੱਲ ਸਾਹਿਬ, ਜਿਹੜੇ ਡਿਸਪਿਊਟ ਸੀ, ਜਿਹੜੀਆਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਜਾਂ ਐਨ ਓ ਸੀ ਵਗੈਰਾ, ਉਹਦੇ ਬਾਰੇ ਕੀ ਇੰਸ਼ੋਰੈਂਸ ਦਿੱਤੀ ਗਈ?
ਉਹਦੇ ਵਿੱਚ ਜੋ ਚੋਣ ਕਮਿਸ਼ਨ ਦੀਆਂ ਗਾਈਡਲਾਈਨਸ ਆਈਆਂ ਨਵੀਆਂ ਵੀ ਐਨ ਓ ਸੀ ਵਾਸਤੇ ਇੱਕ ਹਲਫੀਆ ਬਿਆਨ ਜਿਹੜਾ ਵਾ ਪੰਚ ਤੇ ਸਰਪੰਚ ਉਹ ਦੇਣਗੇ, ਔਰ ਜਿਹੜੀ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਆ, ਉਹ ਮੌਕੇ 'ਤੇ ਜਿਹੜਾ ਫਾਈਲ ਲੈ ਕੇ ਆਊਗਾ, ਉਹ ਬੀਡੀਓ ਸਾਹਿਬ ਨੇ ਹੁਣ ਇੰਸ਼ੋਰ ਕੀਤਾ ਵੀ ਅਸੀਂ ਸੈਕਟਰੀਆਂ ਨੂੰ ਪਾਬੰਦ ਕਰਾਂਗੇ ਵੀ ਉਹ ਜਿਹੜਾ ਜਿਹੜਾ ਫਾਈਲ ਜਮ੍ਹਾਂ ਕਰਾਈ ਉਹਦੇ ਸੱਤ ਰੁਪਈਏ ਸਾਲ ਦੇ, ਸੱਤੋਂ ਪੰਜ ਪੈਂਤੀ, ਪੰਜਾਂ ਸਾਲਾਂ ਦੇ ਜਾਂ ਛੇਆਂ ਦੇ ਵੀ ਜਿਹੜੇ ਬਤਾਲੀ ਰੁਪਈਏ ਉਹ ਮੌਕੇ 'ਤੇ ਜਮ੍ਹਾਂ ਕਰਾਉਣਗੇ। ਪਰ ਚੋਣ ਕਮਿਸ਼ਨ ਵੱਲੋਂ ਇੱਕ ਨਾਲ ਹਲਫੀਆ ਬਿਆਨ ਵੀ ਲੱਗ ਰਿਹਾ, ਸੋ ਦੋ ਹਲਫੀਆ ਬਿਆਨ ਜਿਹੜੇ ਅਸੀਂ ਆਪਣੀਆਂ ਫਾਈਲਾਂ ਭਰਨ ਲੱਗੇ ਨਾਲ ਲਾਉਣੇ ਆ।
ਤੇ ਨੋਮੀਨੇਸ਼ਨ ਜਿਹੜੀਆਂ ਫਾਈਲਿੰਗ ਵਾਸਤੇ ਕੀ ਇੰਸ਼ੋਰੈਂਸ ਦੀ ਫਾਈਲਿੰਗ ਵਿਰੋਧੀਆਂ ਦੀਆਂ ਨੋਮੀਨੇਸ਼ਨ ਫਾਈਲ ਸਰਕਾਰ ਲਊਗੀ, ਦਫ਼ਤਰ ਲੈਣਗੇ ਜੀ?
ਨਹੀਂ ਲੈਣਗੇ ਤੇ ਫਿਰ ਇਹਨਾਂ ਦੀਆਂ ਵੀ ਨਹੀਂ ਲੈਣ ਦਿੰਦੇ ਫਿਰ।
ਠੀਕ।